ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਮਾਂ ਗੁਜਰੀ ਦਾ ਚੰਨਾ ਤੈਥੋਂ ਸਭ ਜਗ ਸਦਕੇ ਜਾਵੇ।
ਹੋ ਵਿੱਚ ਰਜਾ ਦੇ ਰਾਜੀ ਰਹਿਣਾ, ਮੰਨਣਾ ਉਸ ਦਾ ਭਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਹੈ ਬਣ ਜਾਣਾ।
ਜੀ ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਮਾਂ ਗੁਜਰੀ ਦਾ ਚੰਨਾ ਤੈਥੋਂ ਸਭ ਜਗ ਸਦਕੇ ਜਾਵੇ।
ਹੋ ਵਿੱਚ ਰਜਾ ਦੇ ਰਾਜੀ ਰਹਿਣਾ, ਮੰਨਣਾ ਉਸ ਦਾ ਭਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਹੈ ਬਣ ਜਾਣਾ।
ਓਏ ਛੋਟੀ ਉਮਰੇ ਪਿਤਾ ਆਪਣਾ ਦੇਸ਼ ਦੇ ਲੇਖੇ ਲਾਇਆ, ਬੁਝਿਆ ਦੀਪ ਜੋ ਹਿੰਦੀਆਂ ਦਾ ਸੀ ਪਾ ਕੇ ਖੂਨ ਜਗਾਇਆ।
ਹੋ ਜਿਹੜੇ ਦੁੱਖਾਂ ਦਰਦਾਂ ਨੂੰ ਲੈ ਹਿਰਦੇ ਵਿੱਚ ਸਮਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਹੈ ਬਣ ਜਾਣਾ।
ਜੀ ਦੱਬੇ ਕੁਚਲੇ ਦੇਸ਼ ਦੇ ਲੋਕੀ ਸੀ ਦਹਿਸ਼ਤ ਦੇ ਮਾਰੇ, ਨੀਵੀਆਂ ਜਾਤਾਂ ਵੱਲ ਕਹਿ ਕੇ ਜ਼ਾਲਮ ਜੋ ਦਰਕਾਰੇ।
ਹੋ ਉਹਨਾਂ ਨੂੰ ਲਾ ਨਾਲ ਕਾਲਜੇ ਉੱਚਿਆਂ ਨਾਲ ਰਲਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਹੈ ਬਣ ਜਾਣਾ।
ਹੋ ਗਿੱਦੜਾਂ ਤਾਈਂ ਸ਼ੇਰ ਬਣਾਇਆ, ਗਿੱਦੜਾਂ ਤਾਈਂ ਸ਼ੇਰ ਬਣਾਇਆ, ਖੰਡੇ ਪਾਲ ਪਲਾਈ, ਹੱਕ ਲਈ ਲੜਨਾ ਦੇਸ਼ ਲਈ ਮਰਨਾ ਸਾਰੀ ਬਾਤ ਬਤਾਈ।
ਹੋ ਸੂਰੇ ਵੀਰ ਬਹਾਦਰ ਨੂੰ ਜਾ ਸਵਾ ਲੱਖ ਨਾਲ ਡਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਹੈ ਬਣ ਜਾਣਾ।
ਜੀ ਸਰਸਾ ਨਦੀ ਦੇ ਕੰਢੇ ਉੱਤੇ ਪਿਆ ਪਰਿਵਾਰ ਵਿਛੋੜਾ, ਅੱਖਾਂ ਸਾਵੇਂ ਵਿਛੜ ਗਿਆ ਸੀ ਦੋ ਪੁੱਤਰਾਂ ਦਾ, ਦੋ ਪੁੱਤਰਾਂ ਦਾ ਜੋੜਾ।
ਹੋ ਜਰਾ ਜਿਨ੍ਹਾਂ ਨਾ ਦਿਲ ਘਬਰਾਇਆ, ਮੰਨਿਆ ਰੱਬ ਦਾ ਭਾਣਾ। ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਹੈ ਬਣ ਜਾਣਾ।
ਜੀ ਚਾਲੀ ਸਿੰਘ ਜੀ ਨਾਲ ਗੁਰਾਂ ਦੇ ਵਿੱਚ ਚਮਕੌਰ ਤੇ ਆਏ, ਦਸ ਲੱਖ ਦੁਸ਼ਮਣ ਚੋਂ ਪਾਸਿਆਂ ਤੋਂ ਘੇਰੇ ਗੜੀ ਨੂੰ ਪਾਏ।
ਨਾ ਹੋਸੀ ਨਾ ਹੋਇਆ ਹੁਣ ਤੱਕ ਐਸਾ ਜੁੱਧ ਮਹਾਨਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਹੈ ਬਣ ਜਾਣਾ।
ਓਏ ਤਨ ਦਾ ਚੋਲਾ ਲੀਰਾ ਹੋਇਆ, ਪਹੁੰਚੇ ਮਾਛੀਵਾੜੇ, ਬੀਆਬਾਨ ਸੀ ਸੰਘਣਾ ਜੰਗਲ, ਹਵਾ ਪੁਰੇ ਦੀ ਠਾਰੇ।
ਓ ਥੱਲੇ ਕਾਹੀ ਲੇਪ ਵਿਛਾ ਕੇ ਲਾ ਕੇ ਟੀਮ ਸਰਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸਨੇ ਹੈ ਬਣ ਜਾਣਾ।
ਓਏ ਦੇ ਵਰਦਾਨ ਦੇਸ਼ ਨੂੰ ਇਸ ਦਾ, ਦੇ ਵਰਦਾਨ ਦੇਸ਼ ਨੂੰ ਇਸ ਦਾ, ਜੀਵਨ ਬਹੁਤ ਪਿਆਰਾ, ਇਹ ਜੀਵਨ ਦਾ ਦਾਤਾ ਜਾਣੋ ਸੋਹਣਾ ਦੇਸ਼ ਦੁਲਾਰਾ।
ਵਾਹ ਵਾਹ। ਓ ਕੀਤਾ ਜੋ ਉਪਕਾਰ ਉਸ ਨੇ ਭੁੱਲ ਪੰਜਾਬ ਨਹੀਂ ਜਾਣਾ, ਧੰਨ ਗੁਰੂ ਗੋਬਿੰਦ ਸਿੰਘ ਦੇ ਵਰਗਾ
ਕਿਸ ਨੇ ਹੈ ਬਣ, ਕਿਸ ਨੇ ਹੈ ਬਣ, ਕਿਸ ਨੇ ਹੈ ਬਣ ਜਾਣਾ।